ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ ਮੈਮ, ਬੱਚੇ ਦੀ ਲਾਈਫ ਬਣ ਗਈ? ਕਿੱਥੋਂ ਆਏ ਹੋ ਤੁਸੀਂ? ਲੁਧਿਆਣੇ ਤੋਂ। ਥੋੜੇ ਬੋਲ ਨਹੀਂ ਪਾ ਰਹੇ, ਕੀ ਗੱਲ? ਖੁਸ਼ੀ ਦੇ ਆਂਸੂ ਹੈ ਤੁਹਾਡੇ? ਦੇਖੋ ਪਲੀਜ਼, ਇੱਥੇ ਇੱਕ ਚੀਜ਼ ਮੈਂ ਮੈਸੇਜ ਹੋਰ ਦੇਣਾ ਚਾਹਾਂਗਾ ਨਾਲ। ਪੇਰੈਂਟਸ ਦਾ, ਮੰਮਾ ਦਾ ਸੋਚਣਾ ਇਹ ਹੈ ਕਿ ਠੀਕ ਹੈ ਕਿ ਮੇਰੇ ਬਾਕੀ ਬੱਚੇ ਨੇ ਕਿ ਉਹ ਜਾ ਕੇ ਉੱਥੇ ਅੱਛਾ ਅਰਨ ਕਰੇਗੀ, ਕੁਝ ਮੇਰੀ ਹੈਲਪ ਕਰੇਗੀ। ਤਾਂ ਉਹਦੇ ਵਾਸਤੇ, ਗਰਲਸ ਵਾਸਤੇ ਸਪੈਸ਼ਲੀ, ਅਗਰ ਤੁਸੀਂ ਸਲੂਨ ਦਾ, ਨੇਲ ਆਰਟਸ ਦਾ ਕੁਝ ਐਸਾ ਸਕਿੱਲ ਸਿੱਖ ਕੇ ਜਾਓਗੇ ਨਾ, ਤਾਂ ਬਹੁਤ ਅੱਛਾ ਅਰਨ ਕਰੋਗੇ। ਲਾਸਟ ਮੈਂ ਨੀਅਰ ਅਬਾਊਟ 6 ਮੰਥ ਪਹਿਲੇ ਇੱਕ ਪ੍ਰਮੋਦ ਸੀ ਮੇਰਾ ਫਰੈਂਡ, ਉਹਦੀ ਬੇਟੀ ਨੂੰ ਅਸੀਂ ਬਾਹਰ ਭੇਜਿਆ। ਸੋ ਉੱਥੇ ਜਾ ਕੇ ਉਹਦਾ ਖੁਦ ਦਾ ਕਹਿਣਾ ਕਿ ਸਲੂਨ ਦੇ ਵਿੱਚ ਉਹਨੂੰ ਇੰਨਾ ਅੱਛਾ ਰਿਸਪੌਂਸ ਮਿਲਿਆ ਕਿ ਉਹਨਾਂ ਦੇ ਓਨਰ ਨੇ ਉਹਨੂੰ ਇੰਡੀਪੈਂਡੈਂਟ ਇੱਕ ਹੋਰ ਬ੍ਰਾਂਚ ਖੋਲ ਕੇ ਦੇਤੀ, because of ਕਿ ਉਹਨੂੰ 6 ਮੰਥ ਦਾ ਐਕਸਪੀਰੀਅੰਸ ਸੀ ਨੇਲ ਆਰਟਸ ਦਾ। ਸੋ ਬੱਚੋ, ਇਦਾਂ ਦਾ ਕੋਈ ਨਾ ਕੋਈ ਨਾ ਸਕਿੱਲ ਸਿੱਖ ਕੇ ਜਾਇਆ ਕਰੋ। ਸਿੱਖਿਆ ਹੋਇਆ, ਵੈਰੀ ਗੁੱਡ, ਵੈਰੀ ਗੁੱਡ। ਮਤਲਬ ਇਸ ਚੀਜ਼ ਦਾ ਬੈਨੀਫਿਟ ਹੁੰਦਾ ਹੈ ਅਗਰ ਅਸੀਂ ਐਫਰਟਸ ਕਰਦੇ ਹਾਂ, ਇਹ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ, ਤਾਂ ਮੈਨੂੰ ਲੱਗਦਾ ਸੀ ਸ਼ਾਇਦ ਬੱਚੇ ਸੁਣਦੇ ਆ ਔਰ ਬਾਅਦ ਵਿੱਚ ਉਹ ਤੇ ਇੰਪਲੀਮੈਂਟ ਨਹੀਂ ਕਰਦੇ, ਲੇਕਿਨ ਆਹ ਚੀਜ਼ ਬਹੁਤ ਅੱਛੀ ਲੱਗੀ। ਸੋ ਮੈਨੂੰ ਵੀ ਮੋਟੀਵੇਸ਼ਨ ਮਿਲੀ ਕਿ ਇਸ ਤਰ੍ਹਾਂ ਦੇ ਅਸੀਂ ਇਨਫੋਰਮੇਸ਼ਨ ਬੱਚਿਆਂ ਨੂੰ ਦਈਏ, ਬੱਚੇ ਉਸ ਚੀਜ਼ ਨੂੰ ਸਮਝਦੇ ਆ ਸੀਰੀਅਸਲੀ। ਸੋ ਬਹੁਤ ਅੱਛੀ ਗੱਲ ਹੈ। ਤੁਸੀਂ ਰਿਵਰਟ ਜ਼ਰੂਰ ਕਰਨਾ ਸਾਡੀ ਟੀਮ ਨੂੰ ਕਿ ਤੁਹਾਨੂੰ ਕੀ ਬੈਨੀਫਿਟ ਹੋਇਆ ਉੱਥੇ ਜਾ ਕੇ, ਕਿਉਂਕਿ ਜਦੋਂ ਤੁਸੀਂ ਸਿੱਖ ਕੇ ਜਾ ਰਹੇ ਹੋ ਨਾ ਸਕਿੱਲ, ਤੁਹਾਨੂੰ ਬਹੁਤ ਈਜ਼ੀਲੀ ਜੌਬ ਮਿਲੇਗੀ।